ਜਿਹੜੇ ਵਲੰਟੀਅਰਸ ਨੇ ਉਹ ਤਾਇਨਾਤ ਨੇ, ਹੱਥਾਂ ਦੇ ਵਿੱਚ ਝੰਡੇ ਹੈ ਔਰ ਇਹ ਕਿਸੇ ਨੂੰ ਇਸ ਤੋਂ ਅੱਗੇ ਨਹੀਂ ਆਣ ਦੇਣਗੇ ਕਿਉਂਕਿ ਇਹ ਡਿਊਟੀ ਹੈ। ਜਾਬਤਾ ਜਿਹੜਾ ਹੈ ਉਹ ਰੈਡੀ ਕੀਤਾ ਗਿਆ ਹੈ, ਜੋ ਆਗੂਆਂ ਵੱਲੋਂ ਕਿਹਾ ਗਿਆ ਉਸ ਤਰ੍ਹਾਂ। ਤੁਸੀਂ ਦੋਨੋਂ ਪਾਸੇ ਦੇਖੋਗੇ ਇੱਕ ਤਾਰ ਪਾ ਦਿੱਤੀ ਗਈ ਹੈ, ਹਰ ਬੰਦਾ ਉਸ ਤਾਰ ਤੋਂ ਪਰਲੇ ਪਾਸੇ ਹੈ, ਅੰਦਰ ਆਉਣ ਦੀ ਕਿਸੇ ਨੂੰ ਪਰਮਿਸ਼ਨ ਨਹੀਂ ਹੈ। ਇਸ ਵਕਤ ਤੁਸੀਂ ਤਸਵੀਰ ਦੇਖ ਰਹੇ ਹੋਵੋਗੇ ਕਿ ਇਹ ਤਸਵੀਰ ਐਕਸਕਲੂਸਿਵ ਹੈ ਔਰ ਇਸ ਦੇ ਵਿੱਚ ਪੈਰਾ ਮਿਲਟਰੀ ਫੋਰਸਿਸ ਜਿਹੜੀਆਂ ਨੇ ਉਹ ਤਾਇਨਾਤ ਕੀਤੀਆਂ ਗਈਆਂ। ਤਸਵੀਰ ਦੇ ਵਿੱਚ ਤੁਸੀਂ ਦੇਖੋਗੇ ਪੈਰਾ ਮਿਲਟਰੀ ਫੋਰਸਿਸ ਜਿਹੜੀਆਂ ਬੈਰੀਕੇਡਿੰਗ ਦੇ ਬਿਲਕੁਲ ਨਾਲ ਬੈਠੀਆਂ, ਕੁਝ ਲੋਕ ਬੈਰੀਕੇਡਿੰਗ ਦੇ ਉੱਤੇ ਵੀ ਬੈਠੇ ਨੇ। ਸੋ ਇਹ ਤਸਵੀਰ ਹੈਗੀ ਹੈ ਉਸ ਬਾਰਡਰ ਦੀ ਜਿਸ ਬਾਰਡਰ ਦੇ ਉੱਤੇ ਦੋ ਦਿਨ ਲਗਾਤਾਰ ਜਿਹੜਾ ਹੈ ਜਿਹੜਾ ਅਥਰੂ ਗੈਸ ਦੇ ਗੋਲੇ ਸਿੱਟੇ ਗਏ ਸੀ। ਬਾਪੂ ਜੀ, ਇੱਥੇ ਡਿਊਟੀ ਦੇ ਰਹੇ ਹੋ, ਕੋਈ ਵੀ ਵਿਅਕਤੀ ਅੱਗੇ ਨਹੀਂ ਆਉਣ ਦਿੱਤਾ ਜਾਏਗਾ, ਸ਼ਾਂਤਮਈ ਸਾਰਾ ਸਿਸਟਮ ਚੱਲ ਰਿਹਾ।
ਇਹ ਵੇਖੋ ਜੀ, ਸਾਡੇ ਨਾ ਆਗੂਆਂ ਨੇ ਕਿਹਾ ਵੀ ਐਦੋਂ ਅੱਗੇ ਅੱਗੇ ਨਹੀਂ ਕਿਸੇ ਨੂੰ ਜਾਣ ਦੇਣਾ। ਜਦੋਂ ਉਹ ਕਹਿਣਗੇ ਉਦੋਂ ਹੀ ਕਿ ਨਹੀਂ ਅੱਗੇ ਜਾਵਾਂਗੇ। ਉਹਨਾਂ ਚਿਰ ਜੇ ਅੱਗੇ ਜਾਂਦੇ ਆ ਤੇ ਉਹ ਫੇਰ ਉਧਰੋਂ ਫਾਇਰ ਮਾਰਦੇ। ਇਸ ਕਰਕੇ ਜਨਤਾ ਨੂੰ ਕਹਿੰਦੇ ਆ ਵੀ ਤੁਸੀਂ ਇਹ ਪਿੱਛੇ ਰਹੋ।
ਲਾਊਡ ਸਪੀਕਰ ਨਵਾਂ ਲਗਾਇਆ ਜਾ ਰਿਹਾ, ਸ਼ਾਇਦ ਕਮਿਊਨੀਕੇਸ਼ਨ ਕਰਨ ਵਾਸਤੇ ਲਗਾਇਆ ਜਾਂਦਾ ਹੋਊਗਾ, ਪਰ ਫਿਲਹਾਲ ਕੋਈ ਵੀ ਇਸ ਤਰ੍ਹਾਂ ਦਾ ਮਸਲਾ ਨਹੀਂ ਹੈਗਾ, ਫਿਲਹਾਲ ਖੜਨ ਲਈ ਕਿਹਾ ਗਿਆ। ਇਧਰਲੇ ਪਾਸੇ ਤੁਸੀਂ ਦੇਖੋਗੇ ਇਸ ਬੈਰੀਕੇਟਿੰਗ ਦੇ ਉੱਤੇ ਵੀ ਜਿਹੜੇ ਹੈਗੇ ਆ ਖੜੇ ਆ ਲੋਕ, ਤਾਇਨਾਤ ਕੀਤੀ ਹੋਈ ਹੈ ਫੋਰਸਸ, ਚੌਂਹਠ ਜਿਹੜੀਆਂ ਟੁਕੜੀਆਂ ਆਈਆਂ ਨੇ ਉਹ ਖੜੀਆਂ ਨੇ। On air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਇਸ ਵਕਤ ਅਸੀਂ ਉਸ ਥਾਂ ਦੇ ਉੱਤੇ ਖੜੇ ਹਾਂ ਜਿਸ ਥਾਂ ਦੇ ਉੱਤੇ ਬੈਰੀਕੇਟਿੰਗ ਸੀ ਤੇ ਕਾਫੀ ਵੱਡਾ ਬਵਾਲ ਜਿਹੜਾ ਹੈ ਇੱਥੇ ਹੋ ਰਿਹਾ ਸੀ। ਫਿਲਹਾਲ ਕਿਸਾਨ ਵਲੰਟੀਅਰਸ ਹੈ ਜਿਹੜੇ ਉਹਨਾਂ ਵੱਲੋਂ ਜਾਬਤਾ ਵਧਾਉਣ ਦੇ ਲਈ ਇੱਕ ਰਬੜ ਜਿਹੜੀ ਤਾਰ ਹੈ ਉਹ ਪਾਈ ਗਈ ਹੈ। ਡਿਊਟੀ ਦੇ ਉੱਤੇ ਸਾਰੇ ਜਿਹੜੇ ਵਲੰਟੀਅਰਸ ਨੇ ਉਹ ਤਾਇਨਾਤ ਨੇ, ਹੱਥਾਂ ਦੇ ਵਿੱਚ ਝੰਡੇ ਹੈ ਔਰ ਇਹ ਕਿਸੇ ਨੂੰ ਇਸ ਤੋਂ ਅੱਗੇ ਨਹੀਂ ਆਣ ਦੇਣਗੇ ਕਿਉਂਕਿ ਇਹ ਡਿਊਟੀ ਹੈ। ਜਾਬਤਾ ਜਿਹੜਾ ਹੈ ਉਹ ਰੈਡੀ ਕੀਤਾ ਗਿਆ, ਜੋ ਆਗੂਆਂ ਵੱਲੋਂ ਕਿਹਾ ਗਿਆ ਉਸ ਤਰ੍ਹਾਂ। ਤੁਸੀਂ ਦੋਨੋਂ ਪਾਸੇ ਦੇਖੋਗੇ ਇੱਕ ਤਾਰ ਪਾ ਦਿੱਤੀ ਗਈ ਹੈ, ਹਰ ਬੰਦਾ ਉਸ ਤਾਰ ਤੋਂ ਪਰਲੇ ਪਾਸੇ ਹੈ, ਅੰਦਰ ਆਉਣ ਦੀ ਕਿਸੇ ਨੂੰ ਪਰਮਿਸ਼ਨ ਨਹੀਂ ਹੈ ਕਿਉਂਕਿ ਇਸ ਤੋਂ ਪਰਲੇ ਪਾਸੇ ਬਿਲਕੁਲ ਨਾਲ ਹੀ ਉਧਰਲੇ ਪਾਸੇ ਜਿਹੜੀ ਹਰਿਆਣਾ ਦੀ ਸੀਮਾ ਆ ਜਾਂਦੀ ਹੈ, ਹਰਿਆਣਾ ਦਾ ਬਾਰਡਰ ਆ ਜਾਂਦਾ। ਤੁਸੀਂ ਦੇਖ ਸਕਦੇ ਹੋ। ਤੋਂ ਪਹਿਲਾਂ ਨੁਕੀਲੀਆਂ ਤਾਰਾਂ ਰੱਖੀਆਂ ਗਈਆਂ ਨੇ, ਉਸ ਤੋਂ ਬਾਅਦ ਤਿੱਖੀਆਂ ਤਾਰਾਂ ਤੋਂ ਬਾਅਦ ਅੱਗੇ ਕੰਕਰੀਟ ਦੀ ਬੈਰੀਕੇਡਿੰਗ ਕੀਤੀ ਗਈ ਹੈ। ਔਰ ਇਸ ਵਕਤ ਤੁਸੀਂ ਤਸਵੀਰ ਦੇਖ ਰਹੇ ਹੋਵੋਗੇ ਕਿ ਇਹ ਤਸਵੀਰ ਐਕਸਕਲੂਸਿਵ ਹੈ ਔਰ ਇਸ ਦੇ ਵਿੱਚ ਪੈਰਾ ਮਿਲਟਰੀ ਫੋਰਸਿਸ ਜਿਹੜੀਆਂ ਨੇ ਉਹ ਤਾਇਨਾਤ ਕੀਤੀਆਂ ਗਈਆਂ। ਤਸਵੀਰ ਦੇ ਵਿੱਚ ਤੁਸੀਂ ਦੇਖੋਗੇ ਪੈਰਾ ਮਿਲਟਰੀ ਫੋਰਸਿਸ ਜਿਹੜੀਆਂ ਬੈਰੀਕੇਡਿੰਗ ਦੇ ਬਿਲਕੁਲ ਨਾਲ ਬੈਠੀਆਂ, ਕੁਝ ਲੋਕ ਬੈਰੀਕੇਡਿੰਗ ਦੇ ਉੱਤੇ ਵੀ ਬੈਠੇ ਨੇ। ਸੋ ਇਹ ਤਸਵੀਰ ਹੈਗੀ ਹੈ ਉਸ ਬਾਰਡਰ ਦੀ ਜਿਸ ਬਾਰਡਰ ਦੇ ਉੱਤੇ ਦੋ ਦਿਨ ਲਗਾਤਾਰ ਜਿਹੜਾ ਹੈ ਜਿਹੜਾ ਅਥਰੂ ਗੈਸ ਦੇ ਗੋਲੇ ਸਿੱਟੇ ਗਏ ਸੀ। ਇਸ ਵਕਤ ਇੱਥੇ ਸ਼ਾਂਤੀ ਜਿਹੜੀ ਹੈ ਉਹ ਬਣੀ ਹੋਈ ਹੈ ਕਿਉਂਕਿ ਆਗੂਆਂ ਵੱਲੋਂ ਵੀ ਇੱਕ ਜਾਬਤਾ ਤਿਆਰ ਕੀਤਾ ਗਿਆ। ਵਲੰਟੀਅਰਸ ਜਿਹੜੇ ਹੈ ਸਾਰੇ ਇਸ ਤਾਰ ਤੋਂ ਇਧਰਲੇ ਪਾਸੇ ਆਪਣੀ ਡਿਊਟੀ ਨਿਭਾ ਰਹੇ ਆ ਔਰ ਇਸ ਤਾਰ ਤੋਂ ਅੰਦਰਲੇ ਪਾਸੇ ਕਿਸੇ ਨੂੰ ਵੀ ਨਹੀਂ ਆਣ ਦਿੱਤਾ ਜਾ ਰਿਹਾ। ਸੋ ਇਹ ਜਾਬਤੇ ਕਰਕੇ, ਕਿਉਂਕਿ ਕਿਸਾਨ ਜਥੇਬੰਦੀਆਂ ਨੇ ਹਮੇਸ਼ਾ ਇੱਕ ਗੱਲ ਕਹੀ ਹੈ ਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਹੀ ਅੱਗੇ ਵਧਣਾ ਹੈ ਤੇ ਸ਼ਾਂਤਮਈ ਤਰੀਕੇ ਦੇ ਨਾਲ ਹੀ ਇੱਥੇ ਜਿਹੜਾ ਅਸੀਂ ਕੰਮਕਾਰ ਕਰਨਾ। ਸੋ ਇਹ ਵਲੰਟੀਅਰਸ ਜਿਹੜੇ ਇਹ ਸ਼ਾਂਤੀ ਕਾਇਮ ਕਰਨ ਵਾਸਤੇ ਇੱਥੇ ਮੌਜੂਦ ਨੇ। ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕਿਸ ਤਰ੍ਹਾਂ ਦਾ ਜਾਬਤਾ ਜਿਹੜਾ ਰੈਡੀ ਕੀਤਾ ਗਿਆ ਵੀ ਕਿਸੇ ਨੂੰ ਇਸ ਪਾਸੇ ਨਹੀਂ ਆਣ ਦੇਣਾ?
ਹਾਂਜੀ।
ਜੀ, ਸੋ ਕਿਸੇ ਨੂੰ ਵੀ ਅੱਗੇ ਨਹੀਂ ਆਣ ਦਿੱਤਾ ਜਾਏਗਾ। ਇਹ ਸਾਰੇ ਲੋਕ ਆਪਣੀ ਡਿਊਟੀ ਦੇ ਉੱਤੇ ਖੜੇ ਆ। ਬਾਪੂ ਜੀ, ਇੱਥੇ ਡਿਊਟੀ ਦੇ ਰਹੇ ਹੋ, ਕੋਈ ਵੀ ਵਿਅਕਤੀ ਅੱਗੇ ਨਹੀਂ ਆਣ ਦਿੱਤਾ ਜਾਏਗਾ, ਸ਼ਾਂਤਮਈ ਸਾਰਾ ਸਿਸਟਮ ਚੱਲ ਰਿਹਾ।
ਇਹ ਵੇਖੋ, ਸਾਡੇ ਨਾਲ ਆਗੂਆਂ ਨੇ ਕਿਹਾ ਵੀ ਐਦੋਂ ਅੱਗੇ ਅੱਗੇ ਨਹੀਂ ਕਿਸੇ ਨੂੰ ਜਾਣ ਦੇਣਾ।
ਜੀ।
ਜਦੋਂ ਉਹ ਕਹਿਣਗੇ ਉਦੋਂ ਹੀ ਕਿ ਨਹੀਂ ਅੱਗੇ ਜਾਵਾਂਗੇ।
ਜੀ।
ਉਹਨਾਂ ਚਿਰ ਜੇ ਅੱਗੇ ਜਾਂਦੇ ਆ ਤੇ ਉਹ ਫੇਰ ਉਧਰੋਂ ਫਾਇਰ ਮਾਰਦੇ। ਇਸ ਕਰਕੇ ਜਨਤਾ ਨੂੰ ਕਹਿੰਦੇ ਆ ਵੀ ਤੁਸੀਂ ਇਹ ਪਿੱਛੇ ਰਹੋ।
ਪਰ ਜਿਸ ਦਿਨ ਦਾ ਜਾਬਤਾ ਬਣਾਇਆ, ਇਹ ਤਾਰ ਲਾਈ ਹੈ, ਉਸ ਦਿਨ ਤੋਂ ਬਾਅਦ ਸ਼ਾਂਤੀ ਜੀ ਨਜ਼ਰ ਆ ਰਹੀ।
ਹਾਂਜੀ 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 ਹਾਂਜੀ, ਸ਼ਾਂਤੀ ਉਦੋਂ ਬਾਅਦ।
ਸੋ ਬੜਾ ਡਿਸਪਲਿਨ ਸਿਸਟਮ ਬਣਾਇਆ ਗਿਆ ਹੈ ਕਿ ਇੱਕ ਜਾਬਤੇ ਦੇ ਵਿੱਚ ਰਹਿ ਕੇ ਕੰਮ ਕੀਤਾ ਜਾਏਗਾ, ਉਸ ਜਾਬਤੇ ਦੇ ਥਰੂ ਕਿਸੇ ਨੂੰ ਵੀ ਅੱਗੇ ਨਹੀਂ ਆਣ ਦਿੱਤਾ ਜਾਏਗਾ ਔਰ ਇਸੇ ਤਰ੍ਹਾਂ ਡਿਸਪਲਿਨ ਦੇ ਨਾਲ ਕੰਮ ਚੱਲ ਰਿਹਾ। ਤੁਸੀਂ ਦੇਖੋਗੇ ਕਿ ਪਿਛਲੇ ਦੋ ਦਿਨਾਂ ਤੋਂ ਇੱਥੇ ਜਿਹੜਾ ਹੈ ਕਿਸੇ ਤਰ੍ਹਾਂ ਦਾ ਅਥਰੂ ਗੈਸ ਦਾ ਗੋਲਾ ਨਹੀਂ ਸਿੱਟਿਆ ਗਿਆ, ਕਿਉਂਕਿ ਇਹ ਸਾਰੇ ਜਿਹੜੇ ਭਰਾ ਖੜੇ ਆ ਇੱਥੇ ਕਿਸਾਨ ਮਜ਼ਦੂਰ ਏਕਤਾ ਦੇ ਪ੍ਰਤੀਕ ਇੱਥੇ ਖੜੇ ਆ ਔਰ ਇਹਨਾਂ ਦੀ ਇਹ ਮਿਹਨਤ ਹੈ ਕਿ ਇੱਥੇ ਤਾਰ ਪਾ ਦਿੱਤੀ ਗਈ ਹੈ। ਜਿਹੜੇ ਜਿਹੜੇ ਇੱਥੇ ਹੋਰ ਕਿਸਾਨ ਮਜ਼ਦੂਰ ਆ ਰਹੇ ਆ, ਉਹ ਵੀ ਇਸ ਜਾਬਤੇ ਨੂੰ ਮੰਨ ਰਹੇ ਆ, ਕਿਉਂਕਿ ਵਲੰਟੀਅਰ ਜਿਹੜੇ ਡਿਊਟੀਆਂ ਤੇ ਦੇ ਰਹੇ ਆ, ਚਾਹੇ ਨੌਜਵਾਨ ਹੈ ਚਾਹੇ ਬਜ਼ੁਰਗ ਨੇ, ਉਹ ਸਾਰੇ ਡਿਊਟੀ ਤੇ ਤਾਇਨਾਤ ਖੜੇ ਆ ਔਰ ਇਹ ਵਲੰਟੀਅਰ ਜਿਹੜੇ ਡਿਊਟੀ ਦੇ ਰਹੇ ਆ, ਇਹ ਬਾਰ-ਬਾਰ ਜਿਹੜਾ ਕੋਈ ਅੱਗੇ ਆਉਣ ਦੀ ਕੋਸ਼ਿਸ਼ ਕਰਦਾ ਉਹਨੂੰ ਪਿਛਲੇ ਪਾਸੇ ਭੇਜ ਦਿੰਦੇ ਆ। ਬਿਲਕੁਲ ਸਾਹਮਣੇ ਤੁਸੀਂ ਤਸਵੀਰ ਦੇਖੋਗੇ, ਇਸ ਵਕਤ ਤਿਆਰੀਆਂ ਉਧਰਲੇ ਪਾਸੇ ਵੀ ਚੱਲ ਰਹੀਆਂ, ਕਿਉਂਕਿ ਤਿਆਰੀ ਜਿਹੜੀ ਹੈ ਇੱਥੇ ਵੀ ਕੀਤੀ ਜਾ ਰਹੀ ਹੈ ਔਰ ਤਿਆਰੀ ਉਧਰ ਵੀ ਕੀਤੀ ਜਾ ਰਹੀ ਹੈ। ਇਹ ਲਾਊਡ ਸਪੀਕਰ ਨਵਾਂ ਲਗਾਇਆ ਜਾ ਰਿਹਾ ਹੈ, ਸ਼ਾਇਦ ਕਮਿਊਨੀਕੇਸ਼ਨ ਕਰਨ ਵਾਸਤੇ ਲਗਾਇਆ ਜਾਂਦਾ ਹੋਊਗਾ, ਪਰ ਫਿਲਹਾਲ ਕੋਈ ਵੀ ਇਸ ਤਰ੍ਹਾਂ ਦਾ ਮਸਲਾ ਨਹੀਂ ਹੈਗਾ। ਫਿਲਹਾਲ ਖੜਨ ਲਈ ਕਿਹਾ ਗਿਆ। ਇਧਰਲੇ ਪਾਸੇ ਤੁਸੀਂ ਦੇਖੋਗੇ ਇਸ ਬੈਰੀਕੇਟਿੰਗ ਦੇ ਉੱਤੇ ਵੀ ਜਿਹੜੇ ਹੈਗੇ ਆ ਖੜੇ ਆ ਲੋਕ, ਤਾਇਨਾਤ ਕੀਤੀ ਹੋਈ ਹੈ ਫੋਰਸਸ, ਚੌਂਹਠ ਜਿਹੜੀਆਂ ਟੁਕੜੀਆਂ ਆਈਆਂ ਨੇ ਉਹ ਖੜੀਆਂ ਨੇ। ਪਰਲੇ ਪਾਸੇ ਦੂਜੇ ਬ੍ਰਿਜ ਦੇ ਉੱਤੇ ਵੀ ਦਿਖਾਓ ਅਤੁਲ ਜੀ, ਇੱਕ ਵਾਰ ਉਹ ਉਧਰਲੇ ਪਾਸੇ ਵੀ ਕੈਮਰਾ ਜਿਹੜਾ ਹੈ ਮੂਵ ਕਰੋ ਤੇ ਇੱਥੇ ਵੀ ਜ਼ਰੂਰ ਦਿਖਾਓ ਕਿ ਕਿਸ ਤਰ੍ਹਾਂ ਜਿਹੜੇ ਜਿਹੜੇ ਇੱਥੇ ਪੈਰਾਮਿਲਟਰੀ ਫੋਰਸਸ ਦੇ ਜਵਾਨ ਖੜੇ ਆ ਉਹ ਇਸ ਵਕਤ ਬੈਰੀਕੇਟਿੰਗ ਤੇ। ਮੈਨੂੰ ਲੱਗਦਾ ਕੋਈ ਪੁਲਿਸ ਦਾ ਉੱਚ ਅਧਿਕਾਰੀ ਵੀ ਜਿਹੜਾ ਇੱਥੇ ਪਹੁੰਚਿਆ ਹੋਇਆ ਔਰ ਕੋਈ ਇਸ ਦੀ ਸੰਬੰਧੀ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਚੱਲ ਰਹੀ ਹੈ। ਆਹ ਤਸਵੀਰ ਤੁਸੀਂ ਐਕਸਕਲੂਸਿਵ ਦੇਖ ਰਹੇ ਹੋ on air ਦੇ ਉੱਤੇ ਕਿ ਉੱਥੇ ਕੋਈ ਅਫਸਰ ਜਿਹੜਾ ਹੈ ਵੱਡਾ ਪਹੁੰਚਿਆ ਹੋਇਆ ਔਰ ਉਹ ਜਿਹੜਾ ਹੈ ਜਾਂਚ ਕਰ ਰਿਹਾ ਹੈ ਕਿ ਕੀ ਪ੍ਰਸਥਿਤੀ ਹੈ, ਉਹ ਇਸ ਵਕਤ ਜਾਣਕਾਰੀ ਪ੍ਰਾਪਤ ਕਰ ਰਿਹਾ। ਤਸਵੀਰ ਤੁਸੀਂ ਦੇਖੋਗੇ ਇਹ ਉਧਰਲੇ ਪਾਸੇ ਦੀ ਹੈ, ਮਤਲਬ ਹਰਿਆਣਾ ਦੇ ਬਾਰਡਰ ਦੀ ਇਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿੱਥੇ ਕਿ ਕੰਕਰੀਟ ਦੀ ਬੈਰੀਕੇਟਿੰਗ ਕੀਤੀ ਹੋਈ ਹੈ। ਸੋ ਇਹ ਬੈਰੀਕੇਟਿੰਗ ਦੇ ਮੁਤਾਬਕ ਹੀ ਜਿਹੜਾ ਇਹ ਜਾਬਤਾ ਬਣਿਆ ਹੋਇਆ ਔਰ ਇਹ ਥੋੜਾ ਜਿਹੜੀ ਸਾਫ਼ ਸੜਕ ਤੁਸੀਂ ਦੇਖ ਰਹੇ ਹੋ, ਇਹ ਸੜਕ ਦੋ ਦਿਨ ਤਿੰਨ ਦਿਨ ਪਹਿਲਾਂ ਇੱਥੇ ਜਿਹੜੇ ਹੈ ਅਥਰੂ ਗੈਸ ਦੇ ਗੋਲਿਆਂ ਨਾਲ ਭਰੀ ਹੁੰਦੀ ਸੀ ਔਰ ਜਦੋਂ ਨੌਜਵਾਨ ਅੱਗੇ ਵਧਦੇ ਸੀ, ਕਿਸਾਨ ਮਜ਼ਦੂਰ ਅੱਗੇ ਵਧਦੇ ਸੀ, ਸੋ ਇੱਥੇ ਅਥਰੂ ਗੈਸ ਦੇ ਗੋਲੇ ਵਰਾਏ ਜਾਂਦੇ ਸੀ। ਸੋ ਇਹ ਸਾਰੀ ਤਸਵੀਰ ਉਸ ਤੋਂ ਬਾਅਦ ਬਣ ਕੇ ਸਾਹਮਣੇ ਆਈ ਹੈ ਜਦੋਂ ਚਾ ਜਿਹੜਾ ਜਾਬਤਾ ਨਿਰਧਾਰਤ ਕਰ ਦਿੱਤਾ ਗਿਆ, ਜਥੇਬੰਦੀਆਂ ਦੇ ਆਗੂਆਂ ਵੱਲੋਂ ਕਿਹਾ ਗਿਆ ਕਿ ਇਸ ਲਾਈਨ ਤੋਂ ਅੱਗੇ ਕਿਸੇ ਨੇ ਵੀ ਨਹੀਂ ਜਾਣਾ ਔਰ ਇਸ ਲਾਈਨ ਨੂੰ ਕਾਇਮ ਕਰਨ ਵਾਸਤੇ ਜਿਹੜੇ ਇੱਥੇ ਵਲੰਟੀਅਰ ਖੜੇ ਆ ਉਹ ਆਪਣੀ ਡਿਊਟੀ ਦੇ ਉੱਤੇ ਤਾਇਨਾਤ ਹੈ, ਚਾਹੇ ਉਹ ਬਜ਼ੁਰਗ ਹੈ ਚਾਹੇ ਨੌਜਵਾਨ ਹੈ, ਉਹ ਆਪਣੀ ਡਿਊਟੀ ਨਿਭਾ ਰਹੇ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸ਼ੰਭੂ ਬਾਰਡਰ ਤੋਂ, ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ ਅਨੁਰਾਗ ਸ਼ਰਮਾ, ਗਰਾਊਂਡ ਜ਼ੀਰੋ ਤੋਂ।